ਕੁੜੀਆਂ ਦੇ ਵਿਆਹ ਕੀਤੇ ਗਏ ਨੇ ਜੀ। ਇਹਨਾਂ ਕਾਰਜ ਦੇ ਵਿੱਚ ਅਸੀਂ ਵੀ ਹਿੱਸਾ ਪਾਇਆ ਭੈਣਾਂ ਨੇ ਮੋਢੇ ਨਾਲ।
ਅਸੀਂ ਉਸ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ।
ਇਹ ਲੋਕ ਭਲਾਈ ਦੇ ਕੰਮ ਕਰਦਾ ਆ ਰਿਹਾ। ਸਾਡੀ ਇੱਕ ਵੈਨ ਵੀ ਚੱਲਦੀ ਹੈ, ਐਂਬੂਲੈਂਸ ਤੇ।
ਕਿ ਅੱਗੇ ਤੋਂ ਵੀ ਵੱਧ ਤੋਂ ਵੱਧ ਸੇਵਾ ਕਰੀਏ ਤੇ ਗਰੀਬ ਪਰਿਵਾਰਾਂ ਦੀ ਮਦਦ ਹੋ ਸਕੇ।
ਅੱਛਾ, ਹਾਂਜੀ, ਇਹ ਗੱਲ ਤੁਹਾਡੀ ਬਹੁਤ ਪਾਵਰਫੁੱਲ ਹੈ, ਇਹ ਲੋਕਾਂ ਨੂੰ ਸਮਝਣਾ ਵੀ ਚਾਹੀਦਾ।
ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਮਨ ਦਿਲ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਤਾਜ ਚੌਕੀ ਲਾਏ। ਹਰ ਪਾਇਆ ਪ੍ਰਭ ਅਵਿਨਾਸੀ, ਹਰ ਪਾਇਆ ਪ੍ਰਭ ਅਵਿਨਾਸੀ, ਹਰ ਪਾਇਆ ਪ੍ਰਭ ਅਵਿਨਾਸੀ। ਰਾਮਕਲੀ ਮਹਲਾ ਤੀਜਾ। ਆਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿ ਸੀਤੇ ਮਨ ਵਜੀਆਂ ਵਾਦਾ। ਰਾਗ ਰਤਨ ਪਰਵਾਰ ਕਰੀਆਂ ਸ਼ਬਦ ਗਾਵਣ ਆਇਆ। ਸ਼ਬਦ ਅੰਗਾ ਮੋਹਣੀ ਤੇਰਾ ਜਿਨੀ ਵਸਾਇਆ। ਕਹਿ ਨਾਨਕ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਸਦਾ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰੇ। ਅੰਗੀਕਾਰੋ ਕਰੇ ਤਨੁ ਸਾਰੇ। ਕਹਿ ਸਦਾ ਰਹੋ ਹਰਿ ਨਾਲੇ। ਸੱਚ ਸਾਹਿਬਾ ਕਿਆ ਨਹੀਂ ਕਰਦੇ, ਅੰਤਾ ਤੇਰੇ ਸੰਗ ਸਮਾਵੇ। ਸਦਾ ਸੱਚ ਸਲਾਹ ਤੇਰੀ ਨਾਮ ਮਨ ਵਸਾਏ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਨੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ ਸਾਚਾ ਨਾਮ ਰਾਗਾ। ਸਾਚ ਨਾਮ ਆਧਾਰ ਮੇਰਾ ਸਭ ਬੁਲਾਈ। ਹਰਿ ਸਾਥ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈ। ਸਦਾ ਕੁਰਬਾਨ ਕਿਰਪਾ ਗੁਰ ਕਰੋ ਸਗਲ ਕਰੋ ਪਿਆਰੋ ਸਾਚਾ ਨਾਮ ਆਧਾਰੋ। ਜੇ ਪੰਜ ਸ਼ਬਦ ਚਿਤ ਧਰ ਸਭਾਗੇ ਕਰ ਸੁਭਾਗੇ ਸ਼ਬਦ ਵਾਜੇ ਪਾਰ ਬ੍ਰਹਮ ਪਾਇਆ। ਉਤਰੇ ਸਗਲ ਕਸੂਰੇ ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤ ਪੁਨੀਤ।
ਵਿੱਚ ਲੈਣਾ ਨਾ ਸਾਰਿਆਂ ਨੇ ਲੰਬਾ ਜਿਹਾ ਕਰਕੇ।
ਇਹ ਲੜਕੀਆਂ ਦੇ ਵਿਆਹ।
ਮੇਰੇ ਬਾਬਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਜਾਈ ਜਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ।
Janta di awaz ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਬੀਬੀ ਪ੍ਰਧਾਨ ਕੌਰ ਗੁਰਦੁਆਰੇ ਦੇ ਵਿੱਚ, ਜਿੱਥੇ ਕਿ ਅੱਜ ਛੇ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਆ। ਸਾਡੇ ਨਾਲ ਕਲੱਬ ਮੌਜੂਦ ਆ, ਉਹ ਨੌਜਵਾਨ ਵੀਰ ਮੌਜੂਦ ਹੈ। ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਚੰਗੇ ਉਪਰਾਲੇ ਲਈ ਕੀ ਕਹਿਣਾ ਗਾ।
ਇਹ ਸਾਡਾ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਰਜਿਸਟਰਡ ਜ਼ਿਲ੍ਹਾ ਬਰਨਾਲਾ ਦੋ ਹਜ਼ਾਰ ਤੇਰਾਂ ਤੋਂ ਇਹ ਲੋਕ ਭਲਾਈ ਦੇ ਕੰਮ ਕਰ ਰਿਹਾ। ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਫੁਲਵਾੜੀ ਤੋਂ ਇਲਾਵਾ ਇਹਦੇ ਵਿੱਚ ਜਨਰਲ ਵਰਗ ਤੇ ਮੁਸਲਿਮ ਵਰਗ ਵੀ ਹੈ ਤੇ ਹਿੰਦੂ ਵਰਗ ਵੀ ਹੈ। ਅਸੀਂ ਸਰਬ ਸਾਂਝਾ ਸਾਡਾ ਇਹ ਟਰੱਸਟ ਬਣਿਆ ਹੋਇਆ। ਇਹ ਲੋਕ ਭਲਾਈ ਦੇ ਕੰਮ ਕਰਦਾ ਆ ਰਿਹਾ। ਸਾਡੀ ਇੱਕ ਵੈਨ ਵੀ ਚੱਲਦੀ ਹੈ, ਐਂਬੂਲੈਂਸ, ਤੇ ਲੋੜਵੰਦਾਂ ਲਈ ਅਸੀਂ ਦਵਾਈ ਬੂਟੀ ਦਾ ਜਾਂ ਕੈਂਪ ਵੀ ਲਾਉਂਦੇ ਹਾਂ, ਸਕੂਲਾਂ ਦੇ ਬੱਚਿਆਂ ਵਾਸਤੇ ਵਰਦੀਆਂ ਵਗੈਰਾ ਦਾ, ਤੇ ਸਾਡੇ ਸਕੂਲ ਵੀ ਚੱਲ ਰਹੇ ਨੇ ਜੋ ਸ਼ਾਮ ਨੂੰ ਅਸੀਂ ਦੋ ਘੰਟੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੇ ਹਾਂ। ਉਸ ਤੋਂ ਇਲਾਵਾ ਅਸੀਂ ਲੰਗਰ ਵੀ ਲਾਉਂਦੇ ਹਾਂ। ਲੰਗਰਾਂ ਤੋਂ ਇਲਾਵਾ ਅਸੀਂ ਕਿ ਇਸ ਤਰ੍ਹਾਂ ਦਾ ਲੰਗਰ ਇਹ ਲਾਉਣਾ ਸ਼ੁਰੂ ਕੀਤਾ, ਪਹਿਲੀ ਵਾਰ ਅਸੀਂ ਕੀਤਾ। ਅਸੀਂ ਟਰੱਸਟ ਵੱਲੋਂ ਪੰਜ ਕੁੜੀਆਂ ਦਾ ਵਿਆਹਾਂ ਦਾ ਪ੍ਰੋਗਰਾਮ ਰੱਖਿਆ ਸੀ, ਪਰ ਪਰਮਾਤਮਾ ਦੀ ਕਿਰਪਾ ਹੋਈ ਹੈ ਤੇ ਛੇ ਬੱਚਿਆਂ ਦੇ ਅੱਜ ਅਸੀਂ ਆਨੰਦ ਕਾਰਜ ਕਰਵਾਏ ਆ ਤੇ ਇਲਾਕਾ ਨਿਵਾਸੀਆਂ ਦੇ ਤੇ ਸਾਡੇ ਪ੍ਰਸ਼ਾਸਨ ਵੱਲੋਂ ਵੀ ਸਹਿਯੋਗ ਕੀਤਾ ਗਿਆ। ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਕੈਬਨਿਟ ਮੰਤਰੀ ਮੀਤ ਹੇਅਰ ਜੀ ਤੇ ਸਾਡੇ ਕਾਲਾ ਸੇਖੇ ਵਾਲੇ ਜੀ ਉਹਨਾਂ ਨੇ ਤੇ ਸਾਡੇ ਗੋਗਾ ਵੀਰ ਜੀ, ਹੋਰ ਵੀ ਬਹੁਤ ਸਾਰੇ ਇਹੋ ਜਿਹੇ ਸੱਜਣ ਨੇ, ਜੇ ਨਾਮ ਲਵਾਂਗੇ ਤੇ ਬਹੁਤ ਲੰਬੀ ਲਿਸਟ ਹੈ। ਤੇ ਸਾਡੇ ਇਸਤਰੀ ਵਿੰਗ ਜਿਹੜਾ ਸਾਡਾ ਕੋਈ ਟਰੱਸਟ ਹੈ, ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ, ਉਹਦੇ ਵਿੱਚ ਸਾਡੇ ਨਾਲ ਇਸਤਰੀ ਵਿੰਗ ਵੀ ਕੰਮ ਕਰਦਾ, ਸਾਡੇ ਲੇਡੀਜ਼ ਵੀ ਸਾਡੇ ਨਾਲ ਕੰਮ ਕਰਦੀਆਂ। ਪੂਰਾ ਮੋਢੇ ਨਾਲ ਮੋਢਾ ਲਾ ਕੇ ਇਹ ਕੰਮ ਅਸੀਂ ਕਰਿਆ, ਪੂਰੇ ਸਹਿਯੋਗ ਦੇ ਨਾਲ ਇਹ ਸਾਡਾ ਕੰਮ ਨੇਪਰੇ ਚੜ੍ਹ ਰਿਹਾ। ਤੇ ਇਹਦੇ ਇਲਾਵਾ ਅਸੀਂ ਜਿਹੜਾ ਬੱਚਿਆਂ ਨੂੰ ਸਮਾਨ ਦੇ ਰਹੇ ਹਾਂ, ਇਹਦੇ ਵਿੱਚ ਅਲਮਾਰੀ, ਬੈੱਡ, ਭਾਂਡੇ, ਬਿਸਤਰੇ, ਪੱਖਾ, ਪ੍ਰੈਸ ਵਗੈਰਾ ਜੋ ਵੀ ਘਰ ਦਾ ਜ਼ਰੂਰਤ ਦਾ ਸਮਾਨ ਆ, ਉਹ ਅਸੀਂ ਸਾਰਾ ਟਰੱਸਟ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ, ਪਿੰਡਾਂ ਦੇ ਸਹਿਯੋਗ ਨਾਲ ਅਸੀਂ ਇਹ ਕਰ ਰਹੇ ਹਾਂ।
ਅਸਾਂ ਉਹ ਤੁਹਾਨੂੰ ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖ ਰਹੀ ਆ, ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਕਿ ਲੋੜਵੰਦ ਪਰਿਵਾਰ ਬਹੁਤ ਸਾਰੇ ਬੈਠੇ ਨੇ ਪਰ ਉਹਨਾਂ ਤੱਕ ਕਦੇ ਪਹੁੰਚ ਨਹੀਂ ਕੀਤੀ ਜਾਂਦੀ, ਜਾਂ ਆਪਾਂ ਇਹ ਕਹਿ ਸਕਦੇ ਹਾਂ ਇਨਸਾਨ ਤਾਂ ਬਹੁਤ ਦੇਖੇ ਨੇ ਪਰ ਇਨਸਾਨੀਅਤ ਦਾ ਫਰਜ਼ ਬਿਰਲੇ ਲੋਕੀ ਨਿਭਾਉਂਦੇ ਨੇ ਜੀ?
ਹਾਂਜੀ, ਇਹ ਗੱਲ ਤੁਹਾਡੀ ਬਹੁਤ ਪਾਵਰਫੁੱਲ ਹੈ, ਇਹ ਲੋਕਾਂ ਨੂੰ ਸਮਝਣਾ ਵੀ ਚਾਹੀਦਾ। ਦੇਖੋ, ਲੰਗਰ ਖਾ ਕੇ ਬੰਦਾ ਤੁਰ ਜਾਂਦਾ, ਕੋਈ ਦਿੱਕਤ ਨਹੀਂ ਹੈ ਨਾ, ਲੰਗਰ ਲਾਉਣੇ ਵੀ ਜ਼ਰੂਰੀ ਨੇ, ਪਰ ਉੱਥੇ ਜੇ ਤਾਂ ਭੁੱਖਿਆਂ ਲਈ ਲਾਇਆ ਜਾਵੇ ਉਹ ਤਾਂ ਠੀਕ ਹੈ, ਕਿਉਂਕਿ ਰੱਜੇ ਹੋਏ ਵੀ ਉੱਥੇ ਖਾਂਦੇ ਆ। ਸੋ ਉਹੀ ਪੈਸੇ ਜਿਹੜੇ ਲੰਗਰ ਤੋਂ ਇਲਾਵਾ, ਦੇਖੋ ਰੋਟੀ ਤਾਂ ਹਰ ਇੱਕ ਬੰਦਾ ਘਰੇ ਉਹਨਾਂ ਕੁ ਕੰਮ ਕਰਦਾ ਉਹ ਰੋਟੀ ਘਰੇ ਖਾ ਸਕਦਾ, ਪਰ ਜੇ ਇਹਦੇ ਚੋਂ ਬਚਤ ਕਰਕੇ ਆਪਾਂ ਜਾਂ ਤਾਂ ਪੜ੍ਹਾਈ ਦੇ ਲਈ ਤੇ ਗਰੀਬ ਜਿਹੜੇ ਲੋੜਵੰਦ ਨੇ, ਜਿਹੜੇ ਆਪਣੇ ਬੱਚਿਆਂ ਲਈ ਸੋਚਦੇ ਰਹਿੰਦੇ ਆ ਵੀ ਆਹ ਕਰ ਲਈਏ, ਉਹ ਕਰ ਲਈਏ, ਜਾਂ ਬੱਚੀਆਂ ਜਿਹੜੀਆਂ ਵਿਆਹ ਦੇ ਲਾਇਕ ਨੇ ਤੇ ਲੇਟ ਹੋ ਜਾਂਦੀਆਂ ਇਸੇ ਕਾਰਨ ਕਰਕੇ, ਕਿਉਂ ਮਾਂ ਬਾਪ ਜਿਹੜਾ ਦਾਜ ਦਾ ਜਿਹੜਾ ਸਮਾਨ ਆ ਉਹ ਪ੍ਰੋਪਰ ਇਕੱਠਾ ਨਹੀਂ ਕਰ ਪਾਉਂਦਾ। ਇਹ ਬਹੁਤ ਵੱਡੀ ਟ੍ਰੈਂਡ ਆ, ਕਿਉਂਕਿ ਲੋਕਾਂ ਦੇ ਖਰਚੇ ਬਹੁਤ ਨੇ, ਮਹਿੰਗਾਈ ਦਾ ਯੁੱਗ ਆ। ਸੋ ਜਿਹੜੇ ਵੀ ਬੰਦੇ ਕੋਈ ਸਹਿਯੋਗ ਕਰਦੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਵੈਸੇ ਤਾਂ ਇਹ ਕੰਮ ਹੁੰਦੇ ਆ। ਬਹੁਤ ਵੱਡੀ ਇਹ ਸੇਵਾ ਹੈ, ਔਰ ਜੇ ਕਿਸੇ ਗਰੀਬ ਦੀ ਜਿਵੇਂ ਲੜਕੀ ਨੂੰ ਆਪਾਂ ਬਾਹਰੋਂ ਉਠਾਉਂਦੇ ਹਾਂ ਤਾਂ ਇਸ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ। ਇਹ ਕੰਮ ਜ਼ਰੂਰ ਕਰਨੇ ਚਾਹੀਦੇ ਆ। ਜੇ ਕੋਈ ਵੀ ਹੈਗਾ ਇੱਦਾਂ ਦਾ ਤਾਂ ਉਹ ਸਾਡੇ ਟਰਸਟ ਨਾਲ ਜਾਂ ਇੱਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਇਹ ਕੰਮ ਕਰਦੀਆਂ। ਸੋ ਬੇਨਤੀ ਹੈ ਮੇਰੀ, ਉਹ ਟਰਸਟ ਵਗੈਰਾ ਜੋ ਵੀ ਸੰਸਥਾਵਾਂ ਨੇ ਉਹਨਾਂ ਨੂੰ ਇਹ ਗੱਲ ਦੱਸੋ ਕਿ ਭਾਈ ਸਾਡਾ ਬੱਚੀ ਦਾ ਇੱਦਾਂ ਕਰਕੇ ਲੋੜਵੰਦ ਪਰਿਵਾਰ ਹੈ ਵੀ ਵਿਆਹ ਕਰਨਾ, ਤਾਂ ਅੱਗੇ ਤੋਂ ਵੀ ਅਸੀਂ, ਸਾਡਾ ਪਹਿਲਾ ਕਦਮ ਹੈ, ਅਸੀਂ ਅੱਗੇ ਤੋਂ ਵੀ ਇਹ ਪ੍ਰੋਗਰਾਮ ਕਰਦੇ ਰਵਾਂਗੇ। ਲੋਕਾਂ ਦੇ ਸਹਿਯੋਗ ਦੀ ਸਾਨੂੰ ਲੋੜ ਵੀ ਹੈ, ਲੋਕ ਸਹਿਯੋਗ ਵੀ ਕਰ ਰਹੇ ਨੇ, ਤੇ ਜਿਹੜਾ ਇਹ ਕੰਮ ਅੱਜ ਹੋ ਰਿਹਾ ਸਮੂਹਿਕ ਵਿਆਹ ਦਾ ਪ੍ਰੋਗਰਾਮ ਹੈ, ਇਹ ਜਿਹੜਾ ਸਫਲਤਾਪੂਰਵਕ ਹੋਇਆ ਤੇ ਇਹ ਸਾਰੇ ਆਪਣੇ ਲੋਕਾਂ ਦੀ ਜਿੱਤ ਦਾ ਕਾਰਨ ਹੈ, ਇਹ ਲੋਕਾਂ ਦੇ ਇਹ ਬੱਲੇ ਬੱਲੇ ਹੈ।
ਸਾਡੇ ਨਾਲ ਹੋਰ ਵੀ ਇਸ ਕਲੱਬ ਦੇ ਅਹੁਦੇਦਾਰ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਸਰ, ਕੀ ਕਹਿਣਾ?
ਸਰ, ਸਾਡਾ ਤਾਂ ਇਹ ਜੀ, ਇਸ ਤੋਂ ਪਹਿਲਾਂ ਅਸੀਂ ਮੰਨ ਲਓ ਸਿਹਤ ਦੇ ਵਿਸ਼ੇ ਦੇ ਉੱਪਰ ਵੀ, ਸਿੱਖਿਆ ਦੇ ਖੇਤਰ 'ਚ ਵੀ, ਸਮਾਜਿਕ ਔਰ ਬਹੁਤ ਸਾਰੇ ਖੇਤਰਾਂ ਵਿੱਚ ਇਹ ਕਾਰਜ ਕਰਦਾ ਹੈ ਟਰੱਸਟ ਦੋ ਹਜ਼ਾਰ ਤੇਰਾਂ ਤੋਂ। ਪਰ ਟਰੱਸਟ ਨੇ ਪਹਿਲੀ ਵਾਰ ਕੀਤਾ ਵੀ ਆਪਾਂ ਸਮਾਜ ਵਿੱਚ ਜੋ ਵੀ ਲੋੜਵੰਦ ਬੈਠੇ ਉਹਨਾਂ ਦੀ ਮਦਦ ਵੀ ਜ਼ਰੂਰ ਕੀਤੀ ਜਾਵੇ, ਔਰ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਟਰੱਸਟ ਇਹ ਸਾਰਾ ਕਾਰਜ ਨੂੰ ਨੇਪਰੇ ਚੜ੍ਹਾ ਰਿਹਾ ਜੀ। ਤੇ ਅੱਗੇ ਤੋਂ ਵੀ ਅਸੀਂ ਆਸ ਕਰਦੇ ਹਾਂ ਵੀ ਜੋ ਵੀ ਦਾਨੀ ਸੱਜਣ ਨੇ ਉਹ ਜ਼ਰੂਰ ਵੱਧ ਚੜ੍ਹ ਕੇ ਅੱਗੇ ਆਉਣ ਜੀ ਅਤੇ ਟਰੱਸਟ ਦੀ ਮਦਦ ਕਰਨ, ਤਾਂ ਕਿ ਟਰੱਸਟ ਲਗਾਤਾਰ ਇਹੋ ਜਿਹੇ ਕਾਰਜ ਕਰਦਾ ਰਹੇ।
ਇੱਕ ਕਲੱਬ ਵੱਲੋਂ ਐਂਬੂਲੈਂਸ ਦੀ ਜਿਹੜੀ ਸੇਵਾ ਉਹ ਵੀ ਨਿਭਾਈ ਜਾਂਦੀ ਹੈ, ਸਾਡੇ ਨਾਲ ਵੀਰ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਵੀ ਇਸ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਾਡੇ ਟਰੱਸਟ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਵੱਲੋਂ ਜੋ ਇਹ ਛੇ ਲੜਕੀਆਂ ਦੀ ਆਨੰਦ ਕਾਰਜ ਦਾ ਉਪਰਾਲਾ ਕੀਤਾ ਗਿਆ- ਜਾ ਰਿਹਾ, ਇਹ ਸਾਰੇ ਹੀ ਨਗਰਾਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਔਰ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਹਦੇ ਵਿੱਚ ਅਸੀਂ ਹਰ ਇੱਕ ਲੋੜਵੰਦ ਪਰਿਵਾਰ ਨੂੰ ਵੀ ਬੇਨਤੀ ਕਰਦੇ ਹਾਂ, ਜਿਨ੍ਹਾਂ ਕੋਲ ਕਈ ਵਾਰੀ ਕੋਈ ਆਪਣੀ ਬੇਟੀ ਦੀ ਮੈਰਿਜ ਕਰਨ ਤੋਂ ਸਮਰੱਥ ਹੁੰਦੇ ਆ, ਉਹ ਸਾਡੇ ਟਰੱਸਟ ਨਾਲ, ਹੋਰ ਵੀ ਸ਼ਹਿਰ ਦੇ ਵਿੱਚ ਟਰੱਸਟ ਹੈਗੇ ਆ, ਸਾਰਿਆਂ ਨਾਲ ਆਪਣਾ ਰਾਬਤਾ ਕਾਇਮ ਕਰ ਸਕਦੇ ਆ। ਔਰ ਸਾਡੇ ਟਰੱਸਟ ਵੱਲੋਂ ਇੱਕ ਪਿਛਲੇ ਕਾਫੀ ਟਾਈਮ ਤੋਂ ਐਂਬੂਲੈਂਸ ਬਰਨਾਲਾ ਸ਼ਹਿਰ ਤੇ ਨੇੜਲੇ ਪਿੰਡਾਂ ਦੇ ਵਿੱਚ ਸੇਵਾ ਦੇ ਰਹੀ ਆ। ਕੋਈ ਵੀ ਲੋੜਵੰਦ ਪਰਿਵਾਰ ਜਿਹਦੇ ਕੋਲ ਕੋਈ ਆਪਣਾ ਪੇਸ਼ੈਂਟ ਦਿਖਾਉਣ ਵਾਸਤੇ ਜਾਂ ਕਿਤੇ ਇੱਧਰ ਉੱਧਰ ਜਦੋਂ ਕੋਈ ਰੈਫ ਐਮਰਜੈਂਸੀ 'ਚ ਰੈਫਰ ਹੁੰਦਾ, ਨਹੀਂ ਵੀ ਕੋਈ ਪੈਸੇ ਦੀ ਦਿੱਕਤ ਆਉਂਦੀ ਹੈ, ਤਾਂ ਸਾਡੇ ਕਲੱਬ ਦੇ ਕਿਸੇ ਵੀ ਮੈਂਬਰ ਨਾਲ ਉਹ ਸੰਪਰਕ ਕਰ ਸਕਦੇ ਆ, ਉਹਨਾਂ ਨੂੰ ਬਿਲਕੁਲ ਫ੍ਰੀ ਸੇਵਾ ਦਿੱਤੀ ਜਾਊਗੀ ਜੀ।
ਠੀਕ ਹੈ। ਇਹ ਸੀਗੇ ਸਾਡੇ ਨਾਲ ਕਲੱਬ ਮੈਂਬਰ, ਜਿਨ੍ਹਾਂ ਨੇ ਅਲੱਗ-ਅਲੱਗ ਆਪਣੇ ਵਿਊ ਦਿੱਤੇ ਨੇ। ਜਿਵੇਂ ਸਿਆਣੇ ਕਹਿੰਦੇ ਨੇ ਕਿ ਲੋ ਲੋੜਵੰਦਾਂ ਵਾਸਤੇ ਸਹੂਲਤਾਂ ਤਾਂ ਬਹੁਤ ਆਉਂਦੀਆਂ ਨੇ, ਪਰ ਉਹਨਾਂ ਤੱਕ ਪਹੁੰਚਦੀਆਂ ਬਹੁਤ ਘੱਟ ਨੇਗੀਆਂ, ਪਰ ਉਹਨਾਂ ਦੀ ਸੇਵਾ, ਉਹਨਾਂ ਤੱਕ ਸਹੂਲਤਾਂ ਪਹੁੰਚਾਉਂਦੇ ਵਿਰਲੇ ਲੋਕ ਹੀ ਕੰਮ ਕਰਦੇ ਨੇ। ਜਿਵੇਂ ਸਾਡੇ ਨਾਲ ਇਸ ਕਲੱਬ ਦੇ ਨੌਜਵਾਨ ਵੀਰਾਂ ਨੇ ਛੇ ਕੁੜੀਆਂ ਦਾ ਵਿਆਹ ਦਾ ਸਮਾਨ ਦੇ ਕੇ ਉਹਨਾਂ ਦਾ ਵਿਆਹ ਦੇ ਕਾਰਜ ਰਚਾ ਕੇ ਇਨਸਾਨੀਅਤ ਦਾ ਕੰਮ ਕੀਤਾ। ਜਿਵੇਂ ਅੱਜ ਤੁਹਾਨੂੰ ਇਸ ਵੀਰ ਦੇ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਨਵੇਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਜੀ ਸਾਡੇ ਨਾਲ ਭੈਣਾਂ ਮੌਜੂਦ ਹੈ, ਜਿੱਥੇ ਵੀਰਾਂ ਨੇ ਵੀ ਇਸ ਲੜਕੀਆਂ ਦੇ ਵਿਆਹ ਦੇ ਵਿੱਚ ਪੂਰੀ ਭੂਮਿਕਾ ਨਿਭਾਈ ਆ, ਉੱਥੇ ਸਾਡੇ ਨਾਲ ਭੈਣਾਂ ਵੀ ਮੌਜੂਦ ਆ। ਇਹਨਾਂ ਨੇ ਵੀ ਆਪਣਾ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਵੀਰਾਂ ਦਾ ਸਾਥ ਦੇ ਕੇ ਇਸ ਸਮਾਨ ਦੇਣ ਦੇ ਵਿੱਚ, ਇਸ ਪੁੰਨ ਦੇ ਕਾਰਜ ਦੇ ਵਿੱਚ ਉਹਨਾਂ ਨੇ ਵੀ ਪੂਰੀ ਸੇਵਾ ਨਿਭਾਈ ਹੈ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦਾ ਵੀ ਇਸ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਭੈਣ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਗੁਰਪ੍ਰੀਤ ਕੌਰ, ਰ- ਗੁਰੂ ਰਵਿਦਾਸ ਵੈਲਫੇਅਰ ਟਰੱਸਟ ਵੱਲੋਂ ਕ- ਕੁੜੀਆਂ ਦੇ ਵਿਆਹ ਕੀਤੇ ਗਏ ਨੇ ਜੀ। ਇਹਨਾਂ ਕਾਰਜ ਦੇ ਵਿੱਚ ਅਸੀਂ ਵੀ ਹਿੱਸਾ ਪਾਇਆ, ਭੈਣਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਹਾਂ। ਅੱਗੇ ਤੋਂ ਵੀ ਜਿਹੜਾ ਵੀ ਕੋਈ ਬ- ਗਰੀਬ ਪਰਿਵਾਰ ਇਸ ਸੇਵਾ ਲਈ, ਕੋਈ ਸਾਡੀ ਸੇਵਾ ਲਈ ਜ- ਵਿੱਚ ਜੁੜਨਾ ਚਾਹੁੰਦਾ ਹੈ, ਉਹਨੂੰ ਉਹਦੇ ਲਈ ਸਾਡੇ ਮ- ਵੀ ਸਾਰੇ ਭੈਣ ਭਰਾ ਹਾਜ਼ਰ ਹਨ ਅਤੇ ਉਹ ਸਾਡੇ ਨਾਲ ਜੁੜਨ, ਕਿਉਂਕਿ ਅੱਗੇ ਤੋਂ ਵੀ ਵੱਧ ਤੋਂ ਵੱਧ ਸੇਵਾ ਕਰੀਏ ਅਤੇ ਗਰੀਬ ਪਰਿਵਾਰਾਂ ਦੀ ਮਦਦ ਹੋ ਸਕੇ।
ਅੱਛਾ, ਜਿਹੜਾ ਕੁੜੀਆਂ ਦਾ ਵਿਆਹ ਕੀਤਾ ਜਾ ਰਿਹਾ, ਕਿੰਨੀਆਂ ਕੁੜੀਆਂ ਦਾ ਵਿਆਹ ਦਾ ਸਮਾਨ ਦਿੱਤਾ ਜਾ ਰਿਹਾ?
ਸ- ਛੇ ਕੁੜੀਆਂ ਦਾ ਜੀ। ਹਾਂਜੀ, ਉਹਨਾਂ ਲਈ ਜੀ ਸਾਰਾ ਸਮਾਨ ਆ, ਬੈੱਡ, ਅਲਮਾਰੀ, ਬਿਸਤਰੇ, ਭਾਂਡੇ ਵੀ ਜੋ ਵੀ ਸਾਤੋਂ ਸੇਵਾ ਜਿੰਨੀ ਵੀ ਹੋਈ ਆ, ਅਸੀਂ ਵੱਧ ਤੋਂ ਵੱਧ ਕਰੀ ਹੈ ਜੀ।
ਅੱਛਾ, ਤੁਹਾਡੀ ਜਿਹੜੀ ਸੰਸਥਾ ਬਣੀ ਹੈ ਜਾਂ ਕਲੱਬ ਬਣਿਆ, ਕੀ ਨਾਮ ਹੈ ਜੀ ਉਹਨਾਂ ਦਾ?
ਅ, ਗੁਰੂ ਰਵਿਦਾਸ ਵੈਲਫੇਅਰ ਟਰੱਸਟ ਆ ਜੀ। ਹਾਂ।
ਇਹਦੇ ਨਾਲ ਨਾਲ ਤੁਸੀਂ ਹੋਰ ਵੀ ਜਿਵੇਂ ਸਮਾਜਿਕ ਦੇ ਭਲਾਈ ਦੇ ਕੰਮ ਕਰਦੇ ਰਹਿੰਦੇ ਹੋ, ਜਿਵੇਂ ਮੰਨ ਲਓ ਬੱਚਿਆਂ ਦੀ ਪੜ੍ਹਾਈ ਤੋਂ ਲੈ ਕੇ ਦਵਾਈਆਂ ਤੋਂ ਲੈ ਕੇ, ਹਨਾ?
ਕਰਦੇ ਹਾਂ ਜੀ ਅਸੀਂ।
ਕਰਦੇ ਰਹਿੰਦੇ ਹੋ?
ਹਾਂ ਜੀ, ਟਿਊਸ਼ਨ ਪੜ੍ਹਾਉਂਦੇ ਰਹੇ ਹਾਂ ਬੱਚਿਆਂ ਨੂੰ, ਫਰੀ ਪੜ੍ਹਾਉਣ ਪੜ੍ਹਾਉਣੇ ਆ।
ਅੱਛਾ, ਬਹੁਤ ਸਾਰੇ ਲੋਕ ਐਸੇ ਨੇਗੇ ਜਿਵੇਂ ਸਰਕਾਰਾਂ ਵੱਲੋਂ ਅ, ਗਰੀਬ ਪਰਿਵਾਰਾਂ ਲਈ ਸਹੂਲਤਾਂ ਤਾਂ ਬਹੁਤ ਆਉਂਦੀਆਂ ਨਾ, ਉਹਨਾਂ ਤੱਕ ਬਹੁਤ ਘੱਟ ਪਹੁੰਚਦੀਆਂ ਨੇ, ਪਰ ਜਿਵੇਂ ਤੁਹਾਡਾ ਉਪਰਾਲਾ ਹੈਗਾ, ਤਾਂ ਇਸ ਤਰ੍ਹਾਂ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੇ ਜਿਹੜੇ ਕਾਰਜ ਉਹ ਕਰਦੇ ਹੁੰਦੇ ਰਹਿਣੇ ਚਾਹੀਦੇ ਨੇ?
ਹਾਂਜੀ, ਅਸੀਂ ਇਹੀ ਚਾਹੁੰਦੇ ਹਾਂ ਕਿ ਵੀ ਅਸੀਂ ਗਰੀਬ ਘਰਾਂ ਦੇ ਕੁੜੀਆਂ ਦੇ ਬਾਪ ਕਰੀਏ ਜੀ ਅਸੀਂ। ਹਾਂ ਜੀ।
ਇਹਨਾਂ ਭੈਣਾਂ ਦਾ ਵੀ ਇਹੀ ਕਹਿਣਾ ਗਾ ਕਿ ਜਿਹੜੇ ਸਮਾਜਿਕ ਦੇ ਕੰਮ ਨੇ ਉਹ ਹਰ ਇੱਕ ਨੂੰ ਕਰਨੇ ਚਾਹੀਦੇ ਨੇਗੇ। ਜਿਵੇਂ ਕਿ ਅੱਜ ਇਹਨਾਂ ਨੇ ਇਸ ਲੋੜਵੰਦ ਪਰਿਵਾਰਾਂ ਦੇ ਲਈ ਇੰਨਾ ਕੁਝ ਕੀਤਾ, ਇਸੇ ਤਰ੍ਹਾਂ ਹੋਰ ਵੀ ਪਰਿਵਾਰਾਂ ਨੂੰ ਅੱਗੇ ਆਉਣਾ ਚਾਹੀਦਾ ਗਾ। ਜਿਵੇਂ ਤੁਹਾਨੂੰ ਇਹਨਾਂ ਭੈਣਾਂ ਦੇ ਨਾਲ ਮਿਲਾਇਆ, ਹੋਰ ਵੀ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਇੱਥੇ ਛੇ ਕੁੜੀਆਂ ਦੇ ਆਨੰਦ ਕਾਰਜ ਕੀਤੇ ਗਏ ਨੇ?
ਹਾਂਜੀ, ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਕਹਿੰਦਾ ਵੀ ਅ, ਗੁਰਦੁਆਰਾ ਸਾਹਿਬ ਬੀਬੀ ਪ੍ਰਧਾਨ ਕੌਰ ਜੀ, ਜੋ ਕਿ ਅੱਜ ਛੇ ਲੜਕੀਆਂ ਦੇ ਵਿਆਹ, ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਜੋ ਵਿਆਹ ਛੇ ਲੜਕੀਆਂ ਦੇ ਅੱਜ ਕੀਤੇ ਗਏ ਨੇ, ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਔਰ ਨਾਲ ਹੀ ਸ਼ੇਰੇ ਪੰਜਾਬ ਵੈਲਫੇਅਰ ਸੁਸਾਇਟੀ ਬਰਨਾਲਾ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਥੋਂ ਦੇ ਮੈਨੇਜਰ ਸਾਹਿਬਾਨ ਸੁਰਜੀਤ ਸਿੰਘ ਠੀਕਰੀਵਾਲਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਪਰਮਜੀਤ ਸਿੰਘ ਜੀ ਖਾਲਸਾ, ਜਰਨੈਲ ਸਿੰਘ ਭੋਤਨਾ ਜੀ, ਸੋ ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਕਲੱਬ ਨੂੰ ਦਿੱਤਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਔਰ ਸਾਡੇ ਸ਼ੇਰੇ ਪੰਜਾਬ ਵੈਲਫੇਅਰ ਸੁਸਾਇਟੀ, ਸੋ ਜਿਨ੍ਹਾਂ ਦੇ ਭਾਈ ਜਗਸੀਰ ਸਿੰਘ ਜੀ ਸੰਧੂ ਚੇਅਰਮੈਨ ਸਾਹਿਬ ਬਰਨਾਲਾ ਔਰ ਇਹ ਸੁਸਾਇਟੀ ਦੇ ਮੈਂਬਰ ਸਾਹਿਬਾਨ ਬਾਬਾ ਅਮਨਦੀਪ ਸਿੰਘ ਜੀ ਔਰ ਸਾਡੇ ਨਾਲ ਰਜਿੰਦਰ ਸਿੰਘ ਜੇਈ ਔਰ ਸਾਡੇ ਨਾਲ ਜਗਸੀਰ ਸਿੰਘ ਬਰਨਾਲਾ ਜੀ ਵੀਰ ਜੀ, ਔਰ ਅਸੀਂ ਸ਼ੇਰੇ ਪੰਜਾਬ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਬਹੁਤ ਇਹਨਾਂ ਛੇ ਪਰਿਵਾਰਾਂ ਨੂੰ ਵਧਾਈਆਂ ਦਿੰਦੇ ਹਾਂ ਔਰ ਉਸ ਅਕਾਲ ਪੁਰਖ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰੀਆ ਦਾ ਧੰਨਵਾਦ ਕਰਦੇ ਹਾਂ, ਔਰ ਜਿਨ੍ਹਾਂ ਨੇ ਸਾਡੇ ਸਾਰੇ ਇਸ ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ ਔਰ ਕਲੱਬਾਂ ਨੂੰ, ਸੇਵਾਦਾਰਾਂ ਨੂੰ ਇਹ ਸ਼ੁਭ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਸਾਨੂੰ ਦਿੱਤਾ ਜੀ।
ਅਸਾਂ ਗੱਲ ਕਰਦੇ ਹਾਂ ਖਾਲਸਾ ਜੀ, ਜਿਵੇਂ ਕਿ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਧੀਆਂ ਦੇ ਵਿਆਹ ਰੱਖੇ ਜਾਂਦੇ ਨੇ ਪਰ ਉਹ ਕੁਝ ਕਾਰਨਾਂ ਕਰਕੇ ਨਹੀਂ ਕਰ ਪਾਉਂਦੇ, ਘਰ ਦੀਆਂ ਆਰਥਿਕ ਤੰਗੀ ਕਰਕੇ ਨਹੀਂ ਕਰ ਪਾਉਂਦੇ।
ਜੀ,
ਉਹਨਾਂ ਦੇ ਜਿਹੜੇ ਬੱਚੇ ਦੀ ਉਮਰ ਆ ਉਹ ਵੱਡੀ ਹੋ ਜਾਂਦੀ। ਜੇਕਰ ਇਸ ਤਰ੍ਹਾਂ ਦੇ ਉਪਰਾਲੇ ਸੰਸਥਾਵਾਂ, ਜਿਵੇਂ ਤੁਹਾਡੀ ਸੰਸਥਾ ਕਰ ਰਹੀ ਹੈ, ਇੱਦਾਂ ਉਪਰਾਲੇ ਹੁੰਦੇ ਰਹਿੰਦੇ ਨੇ ਤਾਂ ਹਰ ਬੱਚੇ ਨੂੰ ਟਾਈਮ ਸਿਰ ਆਪਣੇ ਘਰਾਂ ਤੋਂ ਵਿਦਾ ਕੀਤਾ ਜਾਂਦਾ।
ਠੀਕ ਹੈ, ਬਿਲਕੁਲ ਜੀ। ਮੈਂ ਕਹਿੰਦਾ ਅਸੀਂ ਉਸ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ, ਕਿਉਂਕਿ ਇਹ ਸਾਡਾ ਇਕੱਲਾ ਨਹੀਂ, ਸਾਰੇ ਸ਼ਹਿਰ ਨਿਵਾਸੀ ਭਰਾਵਾਂ ਦਾ ਔਰ ਬਹੁਤ ਸਾਰੇ ਪਤਵੰਤੇ ਸੱਜਣ ਦਾ, ਐਮ ਸੀ ਸਾਹਿਬਾਨਾਂ ਦਾ, ਔਰ ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਸਹਿਯੋਗ ਦਿੱਤਾ। ਔਰ ਮੈਂ ਕਹਿੰਦਾ ਵੀ ਅੱਗੇ ਵਾਸਤੇ ਵੀ ਅਸੀਂ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਉਹ ਕਰਦੇ ਰਵਾਂਗੇ, ਕਿਉਂਕਿ ਸੰਗਤ ਦਾ ਸਹਿਯੋਗ ਹੋਣਾ ਚਾਹੀਦਾ। ਅੱਜ ਮੈਂ ਪ੍ਰੈਸ ਕਾਨਫਰੰਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਪੰਡਾਲ ਦੇ ਵਿੱਚ ਆ ਕੇ ਦੋ ਸ਼ਬਦ ਕਹਿਣ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janta di awaz.
ਸ਼੍ਰੀ ਅਜੇ ਟੱਲੇਵਾਲ ਜੀ, ਜਿਨ੍ਹਾਂ ਨੇ ਅੱਜ ਦੇ ਸਾਰੇ ਪ੍ਰੋਗਰਾਮ ਦੀ ਕਵਰਿੰਗ ਕੀਤੀ ਹੈ ਅਤੇ ਲੋਕ ਚੈਨਲ ਪੰਜਾਬ ਵੱਲੋਂ ਇਹ ਇੱਥੇ ਹਾਜ਼ਰ ਹੋਏ ਨੇ, ਡਿਊਟੀ ਸੰਭੀ ਹੈ। ਇਹਨਾਂ ਦਾ ਵੀ ਅਸੀਂ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸ਼ੁਕਰੀਆ।